ਉਹਨਾਂ ਨੂੰ ਟਾਰਗੇਟ ਲੈ ਕੇ ਕਰਨਾ ਸੀ ਬੀਜੇਪੀ ਨੂੰ ਕਹਿੰਦਾ ਬੀਜੇਪੀ ਗਲਤ ਸਾਨੂੰ ਕਿਸੇ ਨਾਲ ਕੋਈ ਵਸਤਾ ਨਹੀਂ ਪਰ ਹਿੰਦੂ ਸਮਾਜ ਦਾ ਜਿੱਥੇ ਨਾ ਆਏਗਾ ਭਗਵਾਸੀਆਂ ਨਾਲ ਡਟ ਕੇ ਲੜਾਈ ਲੜੇਗੀ ਅਸੀਂ 14 ਸ਼ਹਿਰਾਂ ਚ 4 ਸਟੇਟਾਂ ਚ ਪੁਤਲਾ ਫੋਰ ਫੂਕ ਰਹੇ ਆ ਜੇ ਦਾ ਮਾਫੀ ਨਾਮਾ ਨਾ ਆਇਆ ਤੇ ਉਸ ਤੋਂ ਬਾਅਦ ਮੇਰੀ ਦਿੱਲੀ ਦੀ ਭਗਵਾਸੀਆਂ ਵਾਲੀ ਟੀਮ ਅਸੀਂ ਉੱਥੇ ਵੀ ਪੁਤਲਾ ਫੁਕਾਂਗੇ ਕਿਉਂਕਿ ਦੇਖੋ ਜਿਹੜਾ ਵੀ ਹਿੰਦੂਆਂ ਦੇ ਖਿਲਾਫ ਗੱਲ ਕਰੂਗਾ ਇਹਨੇ ਇੱਕ ਬਿਆਨ ਦਿੱਤਾ ਸੀ ਕਿ ਹਿੰਦੂ ਹਿੰਸਕ ਹੁੰਦੇ ਆ ਉਹਦੇ ਮਸਲੇ ਦੇ ਵਿੱਚ ਅੱਜ ਹੀ ਰਾਹੁਲ ਗਾਂਧੀ ਦਾ ਬੋਤਲਾ ਫੋਕਿਆ ਗਿਆ ਚਲੋ ਹ ਤੱਕ ਇਹਨਾਂ ਨੂੰ ਸਮਝ ਨਹੀਂ ਆਉਂਦੀ ਇਹਨਾਂ ਨੇ ਕਾਨੀ ਕੋਲ ਦੇ ਹਿੰਦੂ ਸਮਾਜ ਜਾਗੋਆ ਸਮਾਜ ਹਰ ਤਰ੍ਹਾਂ ਦਾ ਜਵਾਬ ਅਸੀਂ ਦੇਣਾ ਜਾਣਦੇ ਆ ਜੇਕਰ ਰਾਜਨੀਤਿਕ ਲਈ ਸਾਡੀਆਂ ਨਾਂ ਵਰਤੇ ਗਏ ਕਿ ਹਿੰਦੂ ਸਮਾਜ ਨੂੰ ਵਰਤਿਆ ਗਿਆ ਤੇ ਅਸੀਂ ਇਦਾਂ ਦੇ ਵਿਰੋਧ ਹੋਰ ਵੀ ਕਰਦੇ ਰਹਾਂਗੇ ਅੱਜ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ ਦਾਸਰ ਬਿਲਕੁਲ ਜੀ ਅੱਜ ਪੁਤਲਾ ਫੂਕਿਆ ਗਿਆ ਰਾਹੁਲ ਗਾਂਧੀ ਜੀ ਦਾ ਕਿਉਂਕਿ ਦੇਖੋ ਜਿਹੜਾ ਵੀ ਹਿੰਦੂਆਂ ਦੇ ਖਿਲਾਫ ਗੱਲ ਕਰੂਗਾ ਇਹਨੇ ਇੱਕ ਬਿਆਨ ਦਿੱਤਾ ਸੀ ਕਿ ਹਿੰਦੂ ਹਿੰਸਕ ਹੁੰਦੇ ਆ ਉਹਦੇ ਮਸਲੇ ਦੇ ਵਿੱਚ ਅੱਜ ਹੀ ਰਾਹੁਲ ਗਾਂਧੀ ਦਾ ਪੋਰਟਰੇ ਫੋਕਿਆ ਗਿਆ ਲੇਕਿਨ ਰਾਹੁਲ ਗਾਂਧੀ ਇਹ ਕਹਿਵਾ ਸੀ ਕਿ ਜਿਹੜੇ ਹਿੰਦੂਆਂ ਉੱਤੇ ਟਿੱਪਣੀ ਕੀਤੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੇ ਕੀਤੀ ਸੀ ਲੇਕਿਨ ਇਹਨੇ ਸਾਰੇ ਹਿੰਦੂਆਂ ਦੀ ਗੱਲ ਕੀਤੀ ਜਿਨ੍ਹਾਂ ਉਹਦਾ ਨਾਮ ਲੈ ਕੇ ਗੱਲ ਕਰਦਾ ਜਿਹੜਾ ਸਾਰੇ ਹਿੰਦੂਆਂ ਦੀ ਗੱਲ ਕਰੂਗਾ ਉਹਦਾ ਭਾਵੇਂ ਰਾਹੁਲ ਗਾਂਧੀ ਹੋਵੇ ਭਾਵੇਂ ਕੋਈ ਵੀ ਹੋਵੇ ਉਹਦਾ ਇਹੋ ਹਾਲ ਕੀਤਾ ਜਾਊਗਾ ਕਿਸ ਤਰੀਕੇ ਪਰਦਾਸ਼ੀ ਕੀਤਾ ਗਿਆ ਜੀ ਅੱਜ ਬਿਲਕੁਲ ਜੀ ਅੱਜ ਅਸੀਂ ਅੱਜ ਹਾਥੀਗੜ੍ਹ ਦੇ ਬਾਹਰ ਅਸੀਂ ਇਹਦਾ ਪੁਤਲਾ ਫੋਕਿਆ ਜੀ ਸਰ ਲੁਧਿਆਣੇ ਜਿਹੜੀ ਘਟਨਾ ਹੋਈ ਆ ਬਹੁਤ ਇੱਕ ਮੱਦ ਭਾਗੀ ਘਟਨਾ ਉਹਨੂੰ ਕਹਿ ਸਕਦੇ ਆ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਫੌਜ ਤਿਆਰ ਕੀਤੀ ਸੀ ਖਾਲਸਾ ਫੌਜ ਉਹਨੂੰ ਸ਼ਸਤਰਧਾਰੀ ਬਣਾਇਆ ਸੀ ਤੇ ਕਿਹਾ ਸੀ ਕਿ ਮੇਰਾ ਇੱਕ ਸਿੰਘ ਸਵਾ ਲੱਖ ਦੇ ਬਰਾਬਰ ਆ ਪਰ ਅੱਜ ਉਹਨਾਂ ਦਾ ਨਾਂ ਉਹਨਾਂ ਚੋਹਾਂ ਬੰਦੇ ਨੇ ਬਦਨਾਮ ਕਰਤਾ ਕਿਉਂਕਿ ਇਹ ਸਾਬ ਨਾਲ ਜੇ ਇੱਕ ਸਿੰਘ ਸਵਾ ਲੱਖ ਦੇ ਭਾਰੂ ਆ ਤੇ ਉਹਦੇ 5-6 ਲੱਖ ਬੰਦਿਆਂ ਨੇ ਇੱਕ ਬੰਦੇ ਦੇ ਨਿਹੱਥੇ ਤੇ ਹਮਲਾ ਕਰਕੇ ਇਹ ਸਾਨੂੰ ਸ਼ਰਮਸ਼ਾਰ ਕਰਦਾ ਤੇ ਚਾਹੀਦਾ ਨਹੀਂ ਸੀ ਬਹੁਤ ਮਤਵਾ ਕੀ ਕਰਨਾ ਜਦੋਂ ਕੋਈ ਮੌਕੇ ਦੇਗਾ ਸੀ ਉਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਦੇਖੋ ਜਿਸ ਤਰ੍ਹਾਂ ਵੀਡੀਓ ਦਿਖ ਰਹੀ ਆ ਉਹਨੂੰ ਵੀ ਉਹਨਾਂ ਨੇ ਸਾਈਡ ਤੇ ਫੜ ਕੇ ਖੜੇ ਗਿਆ ਪਰ ਜਦੋਂ ਉਹਨੂੰ ਰੋਕਿਆ ਗਿਆ ਸੀ ਉਦੋਂ ਗਨਮੈਨ ਨੂੰ ਚਾਹੀਦਾ ਕਿ ਪਿਸਤਲ ਆਪਣੀ ਕੱਢ ਲੈਂਦਾ ਤੇ ਜਦੋਂ ਉਤੇ ਪਹਿਲੀ ਗੋਲੀਆਂ ਮਾਰੀ ਗਈ ਸੀ ਹਮਲਾ ਕਰਦਾ ਉਤੇ ਗਨਮੈਨ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਲਕੁਲ ਉਤੇ ਗਨਮੈਨ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਇਹ ਸੇਮ ਹੀ ਗੱਲ ਹੋ ਗਈ ਅਗਰ ਉਦੋਂ ਜਦੋਂ ਸੁਧੀਰ ਸੂਰੀ ਜੀ ਤੇ ਗੋਲੀ ਚੱਲੀ ਸੀ ਉਦੋਂ ਹੀ ਉਹਨਾਂ ਗਨਮੈਨਾਂ ਨੇ ਕਾਰਵਾਈ ਕੀਤੀ ਜਾਂਦੀ ਤੇ ਸ਼ਾਇਦ ਅੱਜ ਇਹ ਹਸ਼ਰ ਉਹਦਾ ਨਾ ਹੁੰਦਾ ਬਸ ਇਹੀ ਹੈ ਜੀ ਕਿ ਦੇਖੋ ਉਦਾਂ ਆਪਾਂ ਕਹਿੰਦੇ ਆ ਕਿ ਅਸੀਂ ਗੁਲਾਮ ਆ ਠੀਕ ਆ ਕੀ ਗੱਲ ਆ ਫਿਰ ਇਹੀ ਆਪਣੀ ਇਹੀ ਖਾਲਸਤਾਨਾ ਦੀ ਮੰਗ ਆ ਕਿ ਇਹੀ ਆਜ਼ਾਦੀ ਚਾਹੁੰਦੇ ਆ ਆਪਾਂ ਕਿ ਕਿਸੇ ਨੂੰ ਕਿਰਪਾਨਾ ਨਾ ਦਿਨ ਦਿਹਾੜੇ ਵੱਢ ਕੇ ਕੋਈ ਸਾਡੇ ਦੇ ਪਰਚਾ ਨਾ ਹੋਵੇ ਇਹਨੂੰ ਆਜ਼ਾਦੀ ਕਹਿੰਨੇ ਆ ਆਪਾਂ ਇਦਾਂ ਦਾ ਖਾਲਸਤਾਨ ਸਾਨੂੰ ਨਹੀਂ ਚਾਹੀਦਾ ਬਿਲਕੁਲ ਅਸੀਂ ਖਾਲਸਤਾਨ ਦਾ ਮੈਂ ਬਿਲਕੁਲ ਰੋਧ ਕਰਦਾ ਜੀ ਠੀਕ ਹੈ ਜੀ ਥੋੜਾ ਪਿਛੇ ਹੋ ਜਾਣਾ ਠੀਕ ਹੈ ਜੀ ਅੱਜ ਭਗਵਾਨ ਸੇਨਾ ਸੰਗਠਨ ਵੱਲੋਂ ਰਾਹੁਲ ਗਾਂਧੀ ਦੀ ਯਾਤਰੀ ਯਾਤਰਾ ਕੱਢੀ ਗਈ ਤੇ ਉਹਨੂੰ ਚੇਤਾਵਨੀ ਦਿੱਤੀ ਗਈ ਜਦੋਂ ਜਦੋਂ ਕੋਈ ਹਿੰਦੂਆਂ ਨੂੰ ਟਾਰਗੇਟ ਕਰਕੇ ਲੈ ਜਾ ਹਿੰਦੂ ਸਮਾਜ ਨੂੰ ਟਾਰਗੇਟ ਕਰੇਗਾ ਭਗਵਾਨ ਸੈਨਾ ਮੂੰਹ ਤੋਂ ਜਵਾਬ ਦੇਗੀ ਅੱਜ ਅਸੀਂ ਇਹਦੀ ਇੱਕ ਅਰਤੀ ਯਾਤਰਾ ਹਾਲਗੇੜ ਤੋਂ ਲੈ ਕੇ ਹਾਤੀਕੜ ਤੋਂ ਲੈ ਕੇ ਹਾਲਗੇੜ ਤੱਕ ਚੱਗੀ ਕਲੀ ਰਾਹੁਲ ਗਾਂਧੀ ਨੇ ਜਿਹੜੇ ਸ਼ਬਦ ਬੋਲੇ ਸੀ ਹਿੰਦੂ ਇਨਸਾਨ ਨੇ ਉਦੋਂ ਹਿੰਦੂ ਇਨਸਾਨੀ ਦੇ ਜਦੋਂ ਇਹਨਾਂ ਨੂੰ ਵੋਟਾਂ ਚਾਹੀਦੀ ਹੈ ਵੋਟਾਂ ਬਾਰੇ ਸਾਨੂੰ ਇਸਤੇਮਾਲ ਕੀਤਾ ਜਾਂਦਾ ਹੈ ਪਰ ਰਾਹੁਲ ਗਾਂਧੀ ਜਿਸ ਪਾਰਟੀ ਤੋਂ ਇਹਨਾਂ ਨਾਕਟਿਆ ਗਿਆ ਇਹ ਕਾਂਗਰਸ ਦਾ ਪੱਠਾ ਭਾ ਦੇਗਾ ਬੇੜਾ ਗਰ ਕਰ ਦੇਗਾ ਲੇਕਿਨ ਰਾਹੁਲ ਗਾਂਧੀ ਦਾ ਬਾਤ ਤੋਂ ਉਹਨਾਂ ਨੇ ਹਿੰਦੂ ਜਿਹੜੇ ਹਿੰਸਾ ਕੀ ਹੈ ਉਹ ਸਾਰੇ ਹਿੰਦੂਆਂ ਨੂੰ ਟਾਰਗੇਟ ਨਹੀਂ ਕੀਤਾ ਜੋ ਸੰਸਦ ਚ ਬੈਠੇ ਸੀ ਉਹਨਾਂ ਨੂੰ ਕਰ ਜੇ ਉਹਨਾਂ ਨੂੰ ਟਾਰਗੇਟ ਲੈਣਾ ਸੀ ਬੀਜੇਪੀ ਨੂੰ ਕਹਿੰਦਾ ਬੀਜੇਪੀ ਗਲਤ ਹਨੂ ਕਿਸੇ ਨਾਲ ਕੋਈ ਵਸਤਾ ਨਹੀਂ ਪਰ ਹਿੰਦੂ ਸਮਾਜ ਦਾ ਜਿੱਥੇ ਨਾ ਆਏਗਾ ਭਗਵਾਸੀਆਂ ਨਾਲ ਡੱਟ ਕੇ ਲੜਾਈ ਜੜੇਗੀ ਅਸੀਂ 14 ਸ਼ਹਿਰਾਂ ਚ 40 ਸਟੇਟਾਂ ਚ ਪਤਲਾ ਫੋਰ ਫੂਕ ਰਹੇ ਆ ਜੇ ਦਾ ਮਾਫੀ ਨਾਮਾ ਨਾ ਆਇਆ ਤੇ ਉਸ ਤੋਂ ਬਾਅਦ ਮੇਰੀ ਦਿੱਲੀ ਦੀ ਪਗਵਾਸ ਵਾਲੀ ਟੀਮ ਅਸੀਂ ਉੱਥੇ ਵੀ ਪੁਤਲਾ ਫੁਕਾਂਗੇ ਜਦੋਂ ਤੱਕ ਇਹਨਾਂ ਨੂੰ ਸਮਝ ਨਹੀਂ ਆਉਂਦੀ ਇਹਨਾਂ ਦੇ ਕਾਨੀਕੁੱਲ ਦੇ Hindu ਸਮਾਜ ਜਾਗਿਆ ਸਮਾਜ ਹਰ ਤਰ੍ਹਾਂ ਦਾ ਜਵਾਬ ਅਸੀਂ ਦੇਣਾ ਜਾਣਦੇ ਆ ਜੇਕਰ ਰਾਜਨੀਤਿਕ ਲਈ ਸਾਡੀਆਂ ਨਾਂ ਵਰਤੇ ਗਏ Hindu ਸਮਾਜ ਨੂੰ ਵਰਤਿਆ ਗਿਆ ਤੇ ਅਸੀਂ ਇਦਾਂ ਦੇ ਵਿਰੋਧ ਹੋਰ ਵੀ ਕਰਦੇ ਰਵਾਂਗੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਾਰਵਾਈ ਵੀ ਕਰਵਾਈ ਜਾਏਗੀ ਜਾਂ ਪੁਤਲਾ ਫੁਕ ਕੇ ਹੀ ਮਾਫੀ ਤਾਂ ਸੀ ਮਤਲਬ ਦੇਖੋ ਜੇ ਤੇ ਆਪਣੀ ਮਾਫੀ ਵਿਦਨ 7 ਡੇਸ ਮੰਗ ਲੈਂਦੇ ਆ ਉਹਨਾਂ ਤੱਕ ਸਾਡੀ ਕਾਰਵਾਈ ਚੱਲਦੀ ਰਹੇਗੀ 14 ਜ਼ਿਲ੍ਹਿਆਂ 4 ਸਟੇਟਾਂ ਨਹੀਂ ਹੋਏਗੀ ਫਿਰ ਅਸੀਂ ਦਰਖਾਸਤ ਦਵਾਂਗੇ ਆਪਣੇ ਮਾਨਯੋਗ ਗਵਰਨਰ ਸਾਹਿਬ ਨੂੰ ਕਿ ਹਿੰਦੂ ਭਾਵਨਾਵਾਂ ਨੂੰ ਨੇ ਠੇਸ ਪਹਾਈ ਜਿਹਨੇ ਟਾਰਗੇਟ ਹੀ ਕਰਨਾ ਸੀ ਪੋਲਿਟਿਕਲ ਨਾਂ ਲੈਂਦਾ ਬੀਜੇਪੀ ਦਾ ਅਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਸਮਰਥਨ ਨਹੀਂ ਕਰਦੇ ਪਰ ਜਿਸ ਦਿਨ ਹਿੰਦੂਆਂ ਦੀ ਗੱਲ ਆਊਗੀ ਭਗਵਾਨ ਸੈਨਾ ਆਪਣਾ ਰਤ ਦਾ ਆਖੀਰਲਾ ਬੂੰਦ ਵੀ ਉਤੇ ਨਿਸ਼ਾਵਰ ਕਰੇਗੀ ਜੈ ਜੀ ਦੀ ਜੈ ਸੈਨਾ ਕਿਦਾਂ ਦੇ ਆਜੋ ਸੈਨਾ ਉਤੇ ਹਮਲੇ ਹੋਣੇ ਸ਼ੁਰੂ ਹੋ ਗਏ ਆ ਜੀ ਦੇਖੋ ਜੀ ਇਹ ਸਰਕਾਰ ਦੀਆਂ ਨਿਇਕੀਆਂ ਐ ਜੇ ਸਾਡੀ ਘੱਟ ਮਿਨੋਰਟੀ ਆ ਤਾਂ ਸਾਡੀ ਆਵਾਜ਼ ਸੁਣੀ ਨਹੀਂ ਜਾਊਗੀ ਇਹਦਾ ਮਤਲਬ ਜੋ ਹਮਲਾ ਉਥੇ ਕੀਤਾ ਗਿਆ ਉਹ ਸਾਫ਼ ਤੌਰ ਤੇ ਦਿਖਦਾ ਪਿਆ ਸੀ ਉਹ ਇੱਕ ਧਾਰਮਿਕ ਤੌਰ ਤੇ ਬੰਦਾ ਜਿਹੜਾ ਇੱਕ ਬਾਣਾ ਪਾ ਕੇ ਆ ਜੋ ਸਤਕਾਰਯੋਗ ਸੀ ਪਰ ਉਸਨੇ ਉਸ ਬਾਣੇ ਦੀ ਕੋਈ ਇੱਜ਼ਤ ਨਹੀਂ ਰੱਖੀ ਮੈਂ ਸੋ ਸਿੱਖ ਵਿਦਵਾਨਾਂ ਨੂੰ ਕਹੂੰਗਾ ਵੀ ਇਹਨਾਂ ਲੋਕਾਂ ਦੇ ਕਾਰਵਾਈ ਕਰੇ ਜੇਕਰ ਇਹ ਕਾਰਵਾਈ ਨਹੀਂ ਹੁੰਦੀ ਤੇ ਮੈਂ ਸਰਕਾਰ ਦੀ ਨਿਲਾਕੀ ਕਰੂੰਗਾ ਸਿਰਫ ਫੜ ਲੈਣਾ ਪਰਚਾ ਦਰਜ ਕਰ ਲੈਣਾ ਇੱਕ ਸੰਕੇਤ ਪੰਜਾਬ 'ਚ ਹਿੰਦੂwali ਸਾਫ ਤੌਰ ਤੇ ਆ ਰਿਹਾ ਹੈ ਵੀ ਇਹ ਸਾਨੂੰ ਪੰਜਾਬ 'ਚੋਂ ਕੱਢਣਾ ਚਾਹੁੰਦੇ ਆ ਪਰ ਇਹਨਾਂ ਨੂੰ ਸਾਫ ਤੌਰ ਤੇ ਸਾਡੀ ਭਗਵਾਨ ਦੀ ਇੱਕ ਚਿੱਟਾਵਲੀ ਲਾ ਦੋ ਜਿਹੜੇ ਲੋਕ ਸ਼ਰਾਰਤੀ ਨੇ ਸਿੱਖ ਸਾਡੇ ਭਲਾ ਨੇ ਸਾਡੇ ਸਿਕਟਨ ਜਮੀਨੇ ਪਰ ਜਿਹੜੇ ਲੋਕ ਬਾਣਾ ਪਾ ਕੇ ਜਾਂ ਗਲਤ ਟਿੱਪਣੀਆਂ ਕਰਕੇ ਉਸ ਤੋਂ ਬਾਅਦ ਤੁਸੀਂ ਇੱਕ ਚੀਜ਼ ਦੇਖੀ ਹੋਣੀ ਆ ਉਸ ਤੋਂ ਬਾਅਦ ਜਿਹੜਾ ਹਮਲੇ ਤੋਂ ਬਾਅਦ ਇੱਕ ਚੀਜ਼ਾਂ ਵਾਇਰਲ ਹੋਈਆਂ ਜਾਗੋ ਉਸ ਤੋਂ ਬਾਅਦ ਇੱਕ ਪਰਮਜੀਤ ਕਾਲੀ ਨੇ ਬਿਆਨ ਦਿੱਤਾ ਜਿਹੜਾ ਬੇਫਾਲਤੂ ਬਿਆਨ ਸੀ ਦੇਖੋ ਜਿਹੜੀ ਜਾਗੂ ਦੀ ਗੱਲ ਕਰਦੇ ਹੋ ਜੇ ਜਾਗੋ ਸਾਡੇ ਘਰ ਹੁੰਦੀ ਆ ਤੇ ਜਿਸ ਦਿਨ ਤੁਹਾਡੇ ਘਰ ਨੂੰ ਮੁੜ ਗਈ ਉਹ ਦਿਨ ਤੁਸੀਂ ਸਾਡੇ ਨਾਲ ਸਰਕਾਰਾਂ ਧੱਕਾ ਕੀਤਾ ਪਰ ਮੈਂ ਕਹੂੰਗਾ ਆਪਸੀ ਰਿਸ਼ਤੇ ਨਾ ਖਰਾਬ ਕਰੀਏ ਆਪਾਂ ਇੱਕ ਮੰਨਾ ਕਰੀਏ ਜੇਕਰ ਇਦਾਂ ਦੇ ਹਮਲੇ ਸਾਡੇ ਹਿੰਦੂ ਸਮਾਜ ਤੇ ਹੁੰਦੇ ਰਹੇ ਤੇ ਫਿਰ ਸਾਡੇ ਸਮਾਜ ਵਿੱਚ ਜਿਹੜੀ ਸਹਿਮਿਆ ਉਹ ਪੰਜਾਬ ਛੱਡ ਦੇ ਮਜਬੂਰ ਹੋ ਜੇਗੀ ਦੇਖੋ ਗੱਲਬਾਤ ਕੀ ਹੁੰਦੀ ਆ ਜਦੋਂ ਕਿਸੇ ਨੂੰ ਸਵੱਛਤਾ ਦੀ ਜਰੂਰਤ ਹੁੰਦੀ ਆ ਸਰਕਾਰ ਨਹੀਂ ਵਿੰਦੀ ਪਰ ਇਦਾਂ ਦੇ ਇਨਸੀਡੈਂਟ ਤੋਂ ਬਾਅਦ ਤਿੰਨ ਤਿੰਨ ਚਾਰ ਚਾਰ ਬੰਦੇ ਦੇ ਦਿੱਤੇ ਜਾਂਦੇ ਆ ਉਹਦਾ ਕੋਈ ਫਾਇਦਾ ਨਹੀਂ ਜਾਨ ਪਤ ਗਈ ਤੇ ਤੁਹਾਨੂੰ ਮਿਲ ਜਾਣਗੇ ਨਾ ਪਛੀ ਤੁਹਾਡੇ ਪਰਿਵਾਰ ਨੂੰ ਮਿਲ ਜਾਣਗੇ ਬਸ ਇੰਨੀ ਕੀ ਇਹਨਾਂ ਨੇ ਪਾਲਸੀ ਰੱਖੀ ਆ Hindu ਸਮਾਜ ਦੀ ਤੇ ਲੀਡਰਾਂ ਦੀ ਜਿਹੜੀ ਜ਼ਿੰਦਗੀ ਆ ਉਹ ਇੱਕ ਦਾਤ ਲਾਤੀ ਸਰਕਾਰ ਨੇ ਇਹਨਾਂ ਨੂੰ ਕਦੀ ਵੀ ਇੰਨੀ ਅਕਲੀਆਂ ਹੀ ਮੂਸੇ ਵਾਲੇ ਦਾ ਕਤਲ ਹੋਇਆ ਇਥੇ ਇਹਨਾਂ ਕਤਲੀਆਂ ਹੋਏ ਪਰ ਜਿਹੜੀਆਂ ਚੀਜ਼ਾਂ ਸਾਡੇ ਕੋਲ ਦਿਨ-ਦਿਨ ਸਿਕਿਉਰਟੀਆਂ ਕਿਟਾਈਆਂ ਜਾ ਰਹੀਆਂ ਬਿਲਕੁਲ ਕਟਾ ਦਿਓ ਸਾਨੂੰ ਕੋਈ ਤਰਾਇ ਨਹੀਂ ਪਰ ਪੰਜਾਬ ਚ ਇਹੋ ਜਿਹਾ ਮਾਹੌਲ ਬਣਾਓ ਵੀ ਸਾਨੂੰ ਸਿਕਿਉਰਟੀਆਂ ਦੀ ਜਰੂਰਤ ਹੀ ਨਾ ਪਵੇ ਕੱਲ ਮੈਨੂੰ ਇੱਕ ਥ੍ਰੈਟ ਆਈ ਆ ਮੈਂ ਉੱਥੇ ਪਹੁੰਚਿਆ ਮੇਰੇ ਕੋ ਫੋਨ ਆਦਾ ਹੈ ਹਾਂ ਥਾਪਰ ਦਾ ਪਤਾ ਲੈਣ ਪਹੁੰਚ ਗਿਆ ਮੈਂ ਤੁਹਾਨੂੰ ਹੁਣੇ ਸੁਣਾ ਸਕਦਾ ਮੈਂ ਰਿਕਾਰਡ ਕੀਤਾ ਹੈ ਸਲਾਮਾ ਕੰਦਰ ਦਾ ਲੈਣ ਪਹੁੰਚ ਗਿਆ ਹੁਣ ਅਗਲੀ ਵਾਰੀ ਤੇਰੀ ਦੱਸੋ ਇਹਨਾਂ ਲੋਕਾਂ ਨੂੰ ਅਸੀਂ ਕੀ ਕਹੀਏ ਇਹ ਲੋਕ ਸਾਨੂੰ ਢੋਲਣਾ ਚਾਹੁੰਦੇ ਆ ਨਿਕਤੀ ਮੈਂ ਅਜੇ ਕੁਝ ਨਹੀਂ ਦਿੱਤਾ ਅਗਲਾ ਨੰਬਰ ਕਹਿੰਦਾ ਤੁਹਾਡਾ ਏ ਵੇਖੋ ਅਸੀਂ ਚੂੜੀਆਂ ਨਹੀਂ ਪਾਈਆਂ ਸਾਫ਼ ਸੁਥਰੀ ਗੱਲ ਐ ਧਸ ਕੇ ਆਇਓ ਖੁੱਲੇ ਆ ਮਾਇਆ ਧੰਕੀਆਂ ਦੇਣ ਦੀ ਜ਼ਰੂਰਤ ਨਹੀਂ ਜਦ ਤੱਕ ਸਾਹ ਆ ਆਪਣੇ ਸਮਾਜ ਦਾ ਕੰਮ ਕਰਨ ਲਈ ਆਏ ਆ ਚੰਗੇ ਪਰਿਵਾਰਾਂ ਚੋਂ ਆ ਆਨੂੰ ਕਿਸੇ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਪਰ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਸਾਨੂੰ ਧਮਕਾਉਣਾ ਅਸੀਂ ਕੋਈ ਪੰਜਾਬ ਛੱਡ ਕੇ ਨਹੀਂ ਚੱਲੇ ਦੱਸ ਗਿਆ ਤਗੜੇ ਹੋਗੇ ਲੜਾਂਗੇ ਚਾਰ ਚਾਰ ਗੈਨਮੈਨ ਮਿਲਣਾ ਤੇ ਕਿਸੇ ਕੋ ਗੋਲੀ ਨਾ ਚਲਾਈ ਜਾਵੇ ਔਰ ਨਾਲ ਵੀ ਗੈਨਮੈਨ ਨੇ ਕਨਾਲ ਉਹ ਸੁਦੀ ਸੁਰੀ ਕਤਲ ਦਾ ਜਿਹੜੇ ਹੋਇਆ ਸੀ ਅਸੀਂ ਉਦੋਂ ਨਹੀਂ ਮੈਸੇਜ ਕੋਈ ਕਲੀਅਰ ਕੀਤਾ ਅਜੇ ਤੱਕ ਦੇਖੋ ਜੇ ਸਿਕਿਉਰਿਟੀ ਦੇਣੀ ਆ ਤੇ ਕੋਈ ਟ੍ਰੇਨ ਦਿਓ ਜਿਹੜਾ ਕੋਈ ਕੰਮ ਕਰੇ ਉਹਦੇ ਵਿੱਚ ਸਿਕਿਉਰਿਟੀ ਦਾ ਕਿੰਨਾ ਕੁ ਰੋਲ ਆ ਤੁਸੀਂ ਵੇਖ ਲਿਆ ਸਾਰਿਆਂ ਨੇ ਗੈਨਮੈਨ ਨੇ ਕਿੰਨਾ ਕੁ ਬਚਾ ਕੀਤਾ ਸਭ ਨੂੰ ਵੇਖ ਲਿਆ ਬਾਕੀ ਉਹਦੀ ਵਧੀ ਸੀ ਉਹ ਬਚ ਗਿਆ ਫਿਲਹਾਲ ਫਿਲਹਾਲ ਦੀ ਗੱਲ ਠੀਕ ਆ ਅੱਗੇ ਦਾ ਮੈਂ ਕੁਝ ਕਹਿ ਨਹੀਂ ਸਕਦਾ ਪਰ ਸਿਕਿਉਰਿਟੀ ਜਿਹੜੀ ਪੰਜਾਬ ਸਰਕਾਰ ਸਾਨੂੰ ਦਿੰਦੀ ਆ ਬੜੇ ਤਰਸਦੇ ਆਦ ਦੇ ਦਿੰਦੀ ਆ ਜਿਹੜੀ ਸਿਕਿਉਰਿਟੀ ਦੇਣੀ 45 ਸਾਲ ਤੋਂ ਬਾਲ ਦੇ ਬੰਦੇ ਵੀ ਸਾਨੂੰ ਜਿਹੜਾ ਤਰਸਦੇ ਆਦ ਤੇ ਨਹੀਂ ਦੇਣੀ ਹੁੰਦੀ ਪਰ ਤੁਸੀਂ ਲੀਡਰਾਂ ਨੇ ਵੇਖੋ ਨਵੇਂ ਯੰਗ ਮੁੰਡੇ ਲੱਗੇ ਆ ਟ੍ਰੇਨ ਮੁੰਡੇ ਲੱਗੇ ਆ ਜਿਨ੍ਹਾਂ ਨੂੰ ਕੋਈ ਥ੍ਰੈਟ ਹੀ ਨਹੀਂ ਜਿਹੜੇ ਲੋਕ ਥ੍ਰੈਟ ਚ ਨੇ ਉਹਨਾਂ ਨੂੰ ਸੁਰੱਖਿਆ ਦਿਓ ਜਿਹੜੇ ਨਹੀਂ ਨੇ ਅਸੀਂ ਆਪ ਕਹਿੰਦੇ ਆ ਜੇ ਅਸੀਂ ਨਹੀਂ ਥ੍ਰੈਟ ਚ ਵਾਪਸ ਲੈ ਜਾਓ ਸਾਨੂੰ ਕੋਈ ਤਰ੍ਹਾਂ ਨਹੀਂ ਪੰਜਾਬ ਸਰਕਾਰ ਦੇ ਬੋਝ ਨਹੀਂ ਬਣਾ ਚਾਹੁੰਦਾ ਪਰ ਘੱਟ ਮਿਨੋਰਟੀ ਹੋਣ ਕਰਨ ਸਾਡਾ ਰਾਈਟ ਮਨ ਦਾ ਸਵਕਾ ਦਾ ਸਾਨੂੰ ਸੁਰੱਖਿਅਤ ਕਰੋ ਜਿਲ੍ਹਾ ਪ੍ਰਸ਼ਾਸਨ ਕੋ ਮੈਂ ਕਰਦਾ ਵਾਂ ਇਹਨਾਂ ਤੁਮ ਕੋਲ ਬਾਰੇ ਲੋਕਾਂ ਨੂੰ ਉਚਿਤ ਕਾਰਵਾਈ ਕਰਨ ਤੇ ਲੱਭਣ